ਇਹਨੂੰ ਲੈ ਜਾ, ਇਹਨੂੰ ਘਰੇ ਨਹੀਂ, ਮੈਂ ਘਰੇ ਜਾ।
ਆ ਬਾਈ, ਇੱਥੋਂ ਵੀਡੀਓ ਬਣਾ ਲਓ ਵੀ ਇੱਥੋਂ ਲੱਗਿਆ ਚਾਰ ਉਹਨਾਂ ਦੇ ਘਰ ਪੱਖਾ ਲੈਣ ਆਇਆ ਸੀ ਭੈਣ।
ਫਾਜ਼ਿਲਕਾ ਦੇ ਪਿੰਡ ਸਿੰਘਪੁਰਾ ਢਾਣੀ ਦੇ ਵਿੱਚ ਬੀਤੇ ਦਿਨ ਹੋਏ ਝਗੜੇ ਮਾਮਲੇ ਦੇ ਵਿੱਚ ਥਾਣਾ ਖੂਈਖੇੜਾ ਪੁਲਿਸ ਨੇ ਤਿੰਨ ਵਿਅਕਤੀਆਂ ਦੇ ਖਿਲਾਫ ਕੀਤਾ ਪਰਚਾ ਦਰਜ, ਕੀਤੀ ਜਾ ਰਹੀ ਹੈ ਅਗਲੀ ਕਾਰਵਾਈ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਸ਼ਨੀਵਾਰ ਨੂੰ ਦੁਪਹਿਰ ਬਾਰਾਂ ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਢਾਣੀ ਸਿੰਘਪੁਰਾ ਦੇ ਨਿਵਾਸੀ ਇੱਕ ਵਿਅਕਤੀ ਦੇ ਨਾਲ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ ਥਾਣਾ ਖੂਈਖੇੜਾ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਮਾਮਲੇ ਦੇ ਜਾਂਚ ਅਧਿਕਾਰੀ ਹੌਲਦਾਰ ਕੁਲਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਰਜੰਟ ਸਿੰਘ ਪੁੱਤਰ ਵਿਸਾਖਾ ਸਿੰਘ ਵਾਸੀ ਢਾਣੀ ਸਿੰਘਪੁਰਾ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਤਿੰਨ ਵਿਅਕਤੀਆਂ ਦੇ ਖਿਲਾਫ ਧਾਰਾ ਤਿੰਨ ਸੌ ਬਿਆਲੀ, ਤਿੰਨ ਸੌ ਤੇਈ, ਪੰਜ ਸੌ ਗਿਆਰਾਂ ਅਤੇ ਪੰਜ ਸੌ ਛੇ ਚੌਂਤੀ ਆਈਪੀਸੀ ਦੇ ਤਹਿਤ ਮੁਕੱਦਮਾ ਨੰਬਰ ਅਠਾਰਾਂ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਗਈ ਜਾ ਰਹੀ ਹੈ। ਉਧਰ ਸਿਵਲ ਹਸਪਤਾਲ ਦੇ ਵਿੱਚ ਭਰਤੀ ਜ਼ਖਮੀ ਵਿਅਕਤੀ ਵੱਲੋਂ ਵੀ ਇਸ ਮਾਮਲੇ ਸੰਬੰਧੀ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ ਅਤੇ ਆਰੋਪੀ ਵਿਅਕਤੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਅਤੇ ਗ੍ਰਿਫਤਾਰੀ ਦੀ ਮੰਗ ਵੀ ਉਸਦੇ ਵੱਲੋਂ ਕੀਤੀ ਜਾ ਰਹੀ ਹੈ।
ਕੀ ਨਾਂ ਤੁਹਾਡਾ?
ਗੁਰਜੰਟ ਸਿੰਘ ਜੀ।
ਕੀ ਗੱਲ ਹੋਈ ਹੈ ਇੱਥੇ ਕੱਲ੍ਹ?
ਮੈਂ ਜੇ ਉਹਦੇ ਘਰੋਂ ਪੱਖਾ ਚੱਕਣ ਗਿਆ ਸਾਂ, ਸੇਫਟੀ ਪਾਲ ਦੇ ਘਰੋਂ ਪੱਖਾ ਚੱਕ ਕੇ ਜਦੋਂ ਮੈਂ ਮੁੜਿਆ ਤੇ ਇਹ ਅੱਗੋਂ ਖੜੇ ਸੀ। ਇਹਨਾਂ ਨੇ ਮੈਨੂੰ ਫੜ ਕੇ ਲੱਫੜ ਮਾਰਿਆ, ਧੂ ਕੇ ਲੈ ਗਏ। ਤਿੰਨ ਪਿਓ ਪੁੱਤ ਹੈ, ਸੰਨੀ ਹੈ ਤੇ ਪਿੰਦਾ ਹੈ, ਅਮਰਜੀਤ ਹੈ। ਤਿੰਨੇ ਧੂ ਕੇ ਮੈਨੂੰ ਮੋਢਿਆਂ ਤੋਂ ਫੜ ਕੇ ਆਪਦੇ ਘਰੇ ਲੈ ਗਏ। ਬਥੇਰਾ ਘੁੱਟਦੇ ਲਗਾਏ, ਧੂ ਕੇ ਲਗਾਏ ਆ। ਘਰੇ ਜਾ ਕੇ ਬਥੇਰਾ ਘੰਟਾ ਇਹਨਾਂ ਨੇ ਮਨ ਸਮਾਨ ਪਾਇਆ ਮੇਰੇ ਨੂੰ।
ਤੇ ਛੁਡਾਇਆ ਕਿਹਨੇ ਤੁਹਾਨੂੰ?
ਛਡਾਇਆ ਮੈਨੂੰ ਪੁਲਿਸ ਨੇ ਆ ਕੇ।
ਉਸ ਮੌਕੇ ਤੇ ਆ ਗਈ ਸੀ?
ਪੁਲਿਸ ਜਣੇ ਬਾਅਦ ਚ ਆਈ ਜਦੋਂ ਛੱਡਿਆ।
ਅੱਛਾ। ਤੇ ਕਿਹੜੇ ਪਿੰਡ ਦਾ ਰੌਲਾ ਹੈ?
ਸਿੰਘਪੁਰਾ ਢਾਣੀ।
ਕੋਈ ਕੁੱਟਿਆ ਕਿਉਂ ਤੁਹਾਨੂੰ? ਕੀ ਗੱਲ ਹੋਈ ਸੀ? ਕੀ ਕਹਿੰਦੇ ਸੀ?
ਕੋਈ ਵੀ ਗੱਲ ਨਹੀਂ, ਪੁਰਾਣਾ ਗੱਲ ਹੈ ਇਹਨਾਂ ਦੀ ਕੋਈ, ਤੇ ਗੁੱਸਾ ਮੇਰੇ ਤੇ ਕੱਢ ਗਏ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਮੈਂ ਇਹਨਾਂ ਦੇ ਘਰੇ ਹੀ ਰਹਿੰਦਾ।
ਕਿਹਨਾਂ ਦੇ?
ਜਸਵਿੰਦਰ ਸਿੰਘ।
ਹੈ?
ਜਸਵਿੰਦਰ ਸਿੰਘ।
ਅੱਛਾ, ਮਤਲਬ ਲੜਾਈ ਜਸਵਿੰਦਰ ਸਿੰਘ ਦੀ ਸੀ?
ਹਾਂ, ਲੜਾਈ ਤਾਂ ਇਹਨਾਂ ਦੀ ਹੈ, ਪਹਿਲਾਂ ਪੁਰਾਣੀ ਤੇ ਚੱਲੀ ਜਾਂਦੀ ਹੈ ਸ਼ੁਰੂ, ਤੇ ਹੁਣ ਗੁੱਸਾ ਮੇਰੇ ਤੇ ਕੱਢ ਗਏ।
ਹੂੰ। ਅੱਛਾ, ਤੇ ਫਿਰ ਛੁਡਾਤਾ ਤੁਹਾਨੂੰ, ਫਿਰ ਕਿੱਥੇ ਹਸਪਤਾਲ ਦਾਖਲ ਕਰਾਇਆ?
ਹਾਂ, ਫਿਰ ਹਸਪਤਾਲ ਲੈ ਗਏ।
ਕਿੰਨੀਆਂ ਕੁ ਸੱਟਾਂ ਵੱਜੀਆਂ ਤੁਹਾਡੇ?
ਸੱਟਾਂ ਮੈਨੂੰ ਲੱਫੜ ਮੁੱਕੀ ਜਾਣੇ, ਲੱਤਾਂ ਲੁੱਤਾਂ ਬਹੁਤ ਮਾਰੀਆਂ, ਢਿੱਡ 'ਚ ਮਾਰ ਕੇ, ਮੂੰਹ ਵੇਖ ਲਓ ਮੇਰਾ ਕੀ ਹਾਲ, ਬੜਾ ਕੁਛ ਕੀਤਾ ਮੇਰੇ ਨਾਲ। ਤੂੰ ਫਲਾਨਿਆਂ ਝੜੰਮੇ, ਤੂੰ ਕਿੱਥੋਂ ਆਇਆ, ਕਿੱਥੇ ਜਾਣਾ, ਇੱਥੇ ਸਾਨੂੰ ਵੇਖ ਕੇ ਰਹੀ ਨਾ।
ਅੱਛਾ।
ਬਹੁਤ ਕੁਛ ਕੀਤਾ ਮੇਰੇ ਨਾਲ ਘੰਟਾ। ਤੇ ਪੱਗ ਮੇਰੀ ਲਾ ਕੇ ਇੱਧਰ ਮਰੀ ਚਲਾ ਕੇ ਬੜਾ ਖਿੱਚਾ ਤੂੰ ਕੀਤੀ, ਕਦੇ ਅਮਰਜੀਤ ਕੁੱਟ ਜੇ, ਕਦੇ ਪਿੰਦਾ ਕੁੱਟ ਜੇ, ਕਦੇ ਸੰਨੀ ਕੁੱਟ ਜੇ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਕੱਲ੍ਹ ਸਵੇਰ ਦੀ ਗੱਲ ਹੈ।
ਅੱਛਾ, ਤੇ ਫਿਰ ਪੁਲਿਸ ਆਈ ਸੀ ਇੱਥੇ ਬਿਆਨ ਲੈਣ?
ਹਾਂ, ਪੁਲਿਸ ਆ ਗਈ ਸੀਗੀ।
ਕੀਤੀ ਕੋਈ ਕਾਰਵਾਈ ਕਿ ਨਹੀਂ?
ਕਾਰਵਾਈ ਉਹਨਾਂ ਨੇ ਮੈਨੂੰ ਲੈ ਕੇ ਕੱਢ ਕੇ ਉੱਥੋਂ।
ਨਹੀਂ, ਹੁਣ ਕੋਈ ਪਰਚਾ ਪੁਰਚਾ ਕੀਤਾ ਉਹਨਾਂ ਤੇ?
ਹਾਂ, ਪਰਚਾ ਤਾਂ ਹੋਇਆ ਹੀ ਹੈ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਬਸ ਬੰਦੇ ਚੱਕੇ ਜਾਣ, ਹੋਰ ਕੀ ਕਰਨਾ।
ਤੁਹਾਡਾ ਜਸਪਾਲ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਰਿਸ਼ਪਾਲ ਸਿੰਘ ਜੀ। ਅਸੀਂ ਸਿੰਘਪੁਰਾ ਢਾਣੀ 'ਚ ਰਹਿਣ ਵਾਲੇ ਹਾਂ।
ਇਹ ਬਜ਼ੁਰਗ ਜਿਨ੍ਹਾਂ ਦੇ ਨਾਲ ਹਾਥਾਪਾਈ ਕੁੱਟਮਾਰ ਹੋਈ ਹੈ, ਕੌਣ ਹੈ?
ਇਹ ਸਾਡੇ ਫੈਮਿਲੀ ਮੈਂਬਰ ਹੀ ਆ ਜੀ, ਵੀਹ ਸਾਲਾਂ ਤੋਂ ਸਾਡੇ ਘਰੇ ਰਹਿ ਰਹੇ ਆ, ਪੱਚੀ ਸਾਲਾਂ ਤੋਂ। ਹਾਂਜੀ।
ਕੀ ਗੱਲ ਕੀ ਹੋਈ ਇਹਨਾਂ ਨਾਲ?
ਇਹ ਜੀ ਅਮ, ਕਣਕ ਦਾ ਦੂਜਾ ਪੀਣ ਬਣਾਉਣਾ ਸੀਗਾ ਤੇ ਗੁਆਂਢੀਆਂ ਦੇ ਘਰੋਂ ਪੱਖਾ ਚੱਕਣ ਗਿਆ ਜੀ। ਸਾਡਾ ਪੱਖਾ ਸੜਿਆ ਹੋਇਆ ਸੀ ਤੇ ਗੁਆਂਢੀਆਂ ਘਰੋਂ ਪੱਖਾ ਚੱਕਣ ਗਿਆ। ਪੱਖਾ ਚੱਕ ਕੇ ਆਈ ਜਾਂਦਾ ਸੀ ਤੇ ਗੁਆਂਢੀਆਂ ਨੇ ਇਹਨੂੰ ਚੱਕ ਕੇ ਧੂ ਕੇ ਇਹਦੀ ਪੱਗ ਉੱਥੇ ਹੀ ਲੈ ਗਈ। ਇਹਨੂੰ ਘਰੇ ਲੈ ਗਏ। ਘਰੇ ਜਾ ਕੇ ਇਹਨੂੰ ਬਹੁਤ ਕੁੱਟਿਆ ਮਾਰਿਆ, ਅ, ਠੁੱਡੇ ਮਾਰੇ, ਢਿੱਡ 'ਚ ਠੁੱਡੇ ਮਾਰੇ, ਅ, ਮੂੰਹ ਸੁ- ਅ, ਸੁੱਜਿਆ ਪਿਆ ਮੂੰਹ ਤੇ, ਹੋਰ ਵੀ ਮੈਨੂੰ ਲੱਗਦਾ ਵੀ ਅੰਦਰੂਨੀ ਫਰੈ- ਅ, ਕੋਈ ਹੋ ਸਕਦੀ ਹੈ ਫ੍ਰੈਕਚਰ ਇਹਦੇ, ਤੇ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਜੀ। ਤੇ ਪੁਲਿਸ ਨੂੰ ਅਸੀਂ ਫੋਨ ਕੀਤਾ, ਪੁਲਿਸ ਨੇ ਆ ਕੇ ਅ, ਛ- ਛੁਡਾ ਕੇ ਇਹਨਾਂ ਦੇ ਚੁੰਗਲ ਚੋਂ ਛੁਡਾਇਆ ਜੀ। ਹਾਂਜੀ।
ਕਾਰਵਾਈ ਕੀਤੀ ਫਿਰ ਇਸ ਮਾਮਲੇ 'ਚ?
ਪੁਲਿਸ ਨੇ ਜੀ ਬਿਆਨ ਲਿਖ ਕੇ ਲੈ ਗਈ ਹੈ ਪੁਲਿਸ ਤੇ ਆਪਦੇ ਵੱਲੋਂ ਕਾਰਵਾਈ ਕਰ ਰਹੀ।
ਕੀ ਮੰਗ ਕੀ ਹੈ ਤੁਹਾਡੀ ਉਹਨਾਂ?
ਮੰਗ ਇਹੀ ਹੈ ਵੀ ਉਹਨਾਂ ਨੂੰ ਚੱਕੇ ਜਾਣੇ ਚਾਹੀਦੇ ਹੈ, ਪੁਲਿਸ ਚੱਕ ਕੇ ਲਿਆਵੇ ਜੀ ਉਹਨਾਂ ਨੂੰ।
ਕੋਈ ਵੀਡੀਓ ਵਗੈਰਾ ਵੀ ਹੈਗੀ ਤੁਹਾਡੇ ਕੋਲ ਮੌਕੇ ਦੀ?
ਹਾਂਜੀ, ਸਾਡੇ ਕੋਲੇ ਵੀਡੀਓ ਵੀ ਹੈਗੀ ਹੈ ਜੀ।